ਅੱਜ ਮੈਡਮ ਨੇ ਖਾਣ ਨੂੰ ਕੁਛ ਵੀ ਨਹੀਂ ਭੇਜਿਆ। ਬਾਰਾਂ ਵੱਜ ਗਏ ਆ, ਸਾਢੇ ਬਾਰਾਂ ਹੀ ਹੋ ਗਏ ਆ। ਤੇ ਮੈਡਮ ਜੀ ਕਿੱਥੇ ਬਿਜ਼ੀ ਅੱਜ? ਨਾ ਕੋਈ ਖਾਣ ਨੂੰ, ਨਾ ਬ੍ਰੇਕਫਾਸਟ, ਕੁਛ ਵੀ ਦਾਦੇ ਨੀ।
ਆਹ ਤਾਂ ਲੱਗੀ ਬਣਾਉਣ, ਮੈਂ ਕੰਮ ਕਰਨ ਡਈ ਹਾਂ ਸਾਫ ਸਫਾਈ।
ਅੱਛਾ।
ਹਾਂ, ਸਫਾਈ।
ਲੈ, ਘਰ ਦੇ ਤੇ ਪੂਰੇ ਚੰਡ ਕੱਢਤੇ ਅੱਜ ਤੇ। ਵਾਹ, ਸਾਰੇ ਪਾਸੇ ਸਫਾਈਆਂ ਸਫਾਈਆਂ ਹੋਈਆਂ। ਘੁੱਗਾ ਸੌਂ ਗਈ ਆ?
ਕੀ? ਹੋਰ।
ਆਹ ਕਿਹੜਾ ਟਾਈਮ ਇਹਦਾ?
ਵਧੀਆ ਸਗੋਂ, ਅੱਜ ਟਾਈਮ ਨਾਲ ਉੱਠੀ ਨਾ।
ਹਾਂ, ਇਹ ਟਾਈਮ ਨਾਲ ਉੱਠੀ।
ਅੱਜ ਜ਼ਿਆਦਾ ਟਾਈਮ ਨਾਲ ਉੱਠੀ ਹੁੰਦੀ।
ਹਾਂ, ਇਹ ਤੇ ਗੱਲ ਹੈਗੀ, ਸਫਾਈਆਂ ਵੀ ਜ਼ਰੂਰੀ।
ਹਾਂ, ਮੈਂ ਤੇ ਆਪ ਨਹੀਂ ਖਾਧਾ ਕੁਛ ਅਜੇ।
ਹਾਂ,
ਹੁਣ ਹੀ ਖਾਣਾ ਬਸ, ਆਹ ਲੱਗੀ ਬਣਾਉਣ।
ਰਾਤ ਦੇ ਚੌਲ ਖਾਦੇ ਨਾ ਤੇ ਉਹਦਾ ਕਰਕੇ ਭੁੱਖ ਬੜੀ ਲੱਗ ਗਈ।
ਆਹ ਵੇਖੋ।
ਵਾਹ, ਚਿੱਲਾ ਤਿਆਰ ਹੋ ਰਿਹਾ, ਚਿੱਲਾ।
ਕਿਹੜਾ ਹੈ ਵਾਲਾ? ਸੂਜੀ ਦਾ ਚਿੱਲਾ।
ਅੱਛਾ, ਵਾਹ, ਅੱਜ ਕੋਈ ਨਵੀਂ ਚੀਜ਼ ਆ, ਸੂਜੀ ਦਾ ਚਿੱਲਾ।
ਹਾਂ, ਸੂਜੀ ਦਾ ਚਿੱਲਾ। ਥੋੜਾ ਜਿਹਾ ਅੱਗੇ ਟਾਈਮ ਲੱਗ ਗਿਆ ਨਾ ਮੈਨੂੰ ਫਿਰ ਸਾਰਾ ਕੱਟਣ ਕੁੱਟਣ ਲੱਗ ਗਿਆ।
ਹੂੰ, ਆ ਪ੍ਰੀਪਰੇਸ਼ਨ ਤੇ ਤਿਆਰ ਤੇ ਟਾਈਮ ਤੇ ਲੱਗ ਹੀ ਜਾਂਦਾ।
ਹਾਂ, ਇੱਕ ਮਿੰਟ ਸਮਾਨ ਲੈ ਕੇ।
ਰਸੋਈ ਦੀ ਪੂਰੀ ਚਮਕ ਬਣਾਈ ਹੈ।
ਹੋਰ।
ਅੱਜ ਵਾਹਵਾ ਹੀ ਜ਼ੋਰ ਲੱਗ ਗਿਆ ਜਾ ਉਹਦਾ।
ਕੰਮ ਕਰਕੇ ਸੀਸ ਨੂੰ ਨਵਾ ਕੇ ਸਮਾ ਕੇ ਫੇਰ ਰਸੋਈ ਚ ਆਈ ਹਾਂ।
ਉਹ ਭਈਆ ਵੀ ਆਇਆ ਸੀ ਆਪਣਾ ਹਨਾ, ਉਹ ਉਹ ਕਰ ਗਿਆ।
ਕਰ ਗਿਆ ਬੂਟਿਆਂ ਦੀ ਗੋਡੀ ਗਾਡੀ। ਹਾਂ, ਕਰ ਗਿਆ।
ਹਾਂ, ਦੋ ਸੌ ਰੁਪਈਆ ਲੈ ਗਿਆ।
ਕਰ ਗਿਆ, ਗੋਡਾਈ ਕਰਾਈ ਬਸ, ਅੱਜ ਨੀ ਕੁਛ ਲਵਾਇਆ।
ਅੱਛਾ ਅੱਛਾ।
ਅੱਜ ਤੇ ਬਸ ਉਹ ਹੀ ਕਰਾਇਆ। ਉਹ ਪਤਾ ਕੀ, ਉਹ ਗਿਆ ਸੀ ਉੱਥੇ ਆਪਣੇ ਕਿੱਥੋਂ, ਬਿਹਾਰ ਦਾ ਕਿੱਥੋਂ ਦਾ ਆਇਆ।
ਹੂੰ। ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ।
ਉੱਥੋਂ ਆਇਆ ਵਾਪਸ, ਉਹ ਫਿਰ ਆਂਦਾ ਹੋਣਾ ਵੇਖ ਲਵਾਂ ਬੂਟਿਆਂ ਦਾ ਕੀ ਹਾਲ ਚਾਲ ਹੈ।
ਓਕੇ। ਹਾਂ, ਇਹ ਤਾਂ ਗੱਲ ਹੈਗੀ।
ਆ ਪਾਪਾ ਕਿੱਥੇ ਗਏ?
ਪਾਪਾ ਆਂਦੇ ਸੀ ਮੈਂ ਜ- ਇਹ ਪਾਪਾ ਜੰਡਿਆਲੇ ਆਖਣ ਦਾ ਸੀ ਚੱਲਿਆ ਮੈਂ, ਤੇ ਬਾਅਦ ਚ ਆਂਦੇ ਸੀ ਵੇਖੂੰਗਾ ਜੇ ਗੱਡੀ ਦੀ ਸਰਵਿਸ ਸਰਵਿਸ ਕਰਾਈ ਤੇ।
ਤੁਸੀਂ ਜਾਣਾ ਕਰਾਉਣ ਸਰਵਿਸ ਤੇ ਪਾਪਾ ਨੇ?
ਪਾਪਾ ਆਖਣ ਦੇ ਆਂਦੇ ਮੇਰਾ ਟਾਈਮ ਲੱਗਾ ਫਿਰ ਮੈਂ ਉੱਥੋਂ ਕਰਾ ਲੂੰਗਾ ਸਰਵਿਸ, ਜੇ ਟਾਈਮ ਨਾ ਆ ਗਿਆ ਤੇ। ਆਉਂਦੇ ਹੀ ਨਾ।
ਮੈਂ ਕਿਹਾ ਇਹ ਤਾਂ ਗਰਮੀ ਕਿੰਨੀ ਹੋ ਗਈ ਆ, ਧੁੱਪ ਜਿਹਾ ਕਿੰਨਾ ਲੱਗਾ।
ਗਰਮੀ ਇੱਕਦਮ ਹੁਮਸ ਜੀ ਇੰਨਾ ਉਹ ਜ਼ਿਆਦਾ ਹੋ ਗਿਆ ਨਾ ਸਾਡੀ ਗੱਲਾਂ ਦੇ।
ਬਹੁਤ ਗਰਮੀ ਹੈ।
ਹੂੰ।
ਤੁਹਾਨੂੰ ਗਰਮੀ ਚ ਇੰਨੀਆਂ ਚੀਜ਼ਾਂ ਬਣਾ ਕੇ ਖਵਾਉਂਦੇ ਆ, ਟੇਸਟ ਟੇਸਟ।
Thank you ਜੀ, thank you, ਬਹੁਤ ਬਹੁਤ ਮਿਹਰਬਾਨੀ। ਬਸ ਇੰਨੇ ਬੰਨਾ ਚਲਾ ਕਿ ਵੱਡਾ ਹੋਊਗਾ?
ਹੂੰ। ਨਹੀਂ, ਛੋਟੇ ਛੋਟੇ ਬਣਾਉਣੇ ਆ, ਹੋਰ ਬਣਾ ਲੈਣੇ ਵਿੱਚ।
ਅੱਛਾ, ਛੋਟੇ ਛੋਟੇ ਬਣਾਉਣੇ ਆ, ਓਕੇ।
ਇਹਨੂੰ ਕਵਰ ਕਰਨਾ ਪੈਣਾ ਉੱਪਰੋਂ, ਐਸੇ ਵੀ ਕਰ ਸਕਦੇ।
ਚੀਲਾ ਜੀ ਚੀਲਾ। ਬੱਲੇ, ਆਹ ਨਵੀਂ ਟੈਕਨੀਕ ਲੱਭ ਲਈ ਹੈ।
ਇਹ ਟੈਕਨੀਕ ਨਹੀਂ ਆ, ਇੰਨਾ ਇਹ ਪੱਕ ਜੂਗਾ, ਉੱਪਰੋਂ ਵੀ ਥੋੜਾ ਪੱਕ ਜੂਗਾ ਨਾ ਉਹਨਾਂ ਚਿਰ।
ਓਕੇ ਓਕੇ, ਹਾਂ, ਸੇਕ ਜ਼ਿਆਦਾ ਲੱਗੂਗਾ ਨਾ ਨਾ।
ਹਾਂ, ਇੱਥੇ ਰੱਖਦਾ।
ਲਓ ਜੀ, ਹੋ ਗਏ ਤਿਆਰ। ਆਹਾ ਹਾ,
ਗਰਮ ਬਹੁਤ ਨੇ।
ਗਰਮ ਬਹੁਤ ਨੇ, ਗਰਮ ਬਹੁਤ ਨੇ। ਇਹ ਤਾਂ ਦੇ ਦੋ ਬਿਨਾਂ ਸੌਸ ਤੋਂ ਹੀ।
ਹੂੰ।
ਬਹੁਤ ਵਧੀਆ ਕੰਬੀਨੇਸ਼ਨ।
ਉਹ ਬੋਤਲ ਦੇ ਖੜਕੇ ਨਾਲ ਇੱਕਦਮ ਡਰ ਗਈ ਨਾ, ਤਾਂ ਕਰਕੇ ਉੱਠ ਗਈ।
ਮਾਰੀ ਬੜੀ ਜ਼ੋਰ ਦੀ ਤੇ ਮੈਂ ਤਾਂ ਕਿਹਾ ਤਾਂ ਕਿ ਖਾ ਲੈਣਾ ਸੀ ਨੂੰ।
ਹੂੰ।
ਮੇਰੀ ਗੱਲ
ਚਲੋ ਦੋਸਤੋ, ਹੁਣ ਚਿੱਲਾ ਖਾਧਾ ਜਾਊਗਾ ਚਟਨੀ ਤੇ ਚਾਹ ਨਾਲ। ਬੜੀ ਕਾਹਲੀ ਜੇ ਸ਼ਾਹ ਜੀ, ਕਿੱਥੇ ਚਲੇ?
ਚੱਲਣੀ ਚੱਲੀ, ਦਵਾਈ ਲੈਣ ਚੱਲੀ ਆ।
ਅੱਛਾ, ਠੀਕ ਹੈ।
ਧੁੱਪ ਬੜੀ ਚੜ ਗਈ ਬਾਹਰ, ਮੈਂ ਕਿਹਾ ਚੱਲੀਏ।
ਹਾਂਜੀ,
ਹਾਂਜੀ, ਉਹ ਕਹਿੰਦੀ ਮੰਮਾ ਲਾਗੇ ਆ ਕੇ ਖਲੋ ਜਾਓ। ਪਾਪਾ ਨੂੰ ਲੱਗਿਆ ਦੇਣ ਰੋਟੀ।
ਉਹ ਜਾਣਾ ਮੈਂ। ਹੂੰ, ਮੈਡਮ ਆ ਗਏ ਸ਼ਹਿਰੋਂ। ਮੂੰਹ ਵੇ ਬੰਦਿਆਂ ਨਾਲ ਡੂਮਣਾ ਲੜਿਆ ਹੁੰਦਾ ਜਿਵੇਂ।
ਹੋ ਗਿਆ ਮੇਰੇ ਪੰਜ ਰਾਤ ਨੂੰ ਇਹ ਰਾਹ ਚ ਖਲੋਤੇ ਜੇ।
ਰਾਹ 'ਚ ਤਾਂ ਪਾਸੇ ਖਲੋਤਾ ਮੈਂ, ਕਦੋਂ ਰਾਹ 'ਚ ਖਲੋਤਾ ਤੇ ਹੋਰ
ਕੀ ਕਿੱਥੇ ਆ ਜਾਓ।
ਆਂਦੀ ਤੂੰ ਰਾਹ 'ਚ ਖਲੋਤਾ, ਮੈਂ ਤਾਂ ਕਰਕੇ ਰੇਤਾ ਵੱਲ ਨੂੰ ਚਲ ਗਈ ਆ। ਹੈਵੀ ਡਰਾਈਵਰ ਹੀ ਏ।
ਗਰਮੀ ਜੇ
ਗਰਮੀ ਕਿੰਨੀ ਕੁ ਲੱਗੀ?
ਬਹੁਤੀ ਜ਼ਿਆਦਾ ਹੀ ਆ, ਜਿੱਦਾਂ ਭੁੱਜ ਹੀ ਗਏ ਹੁੰਦੇ।
ਹਾਂ,
ਆਉਂਦਿਆਂ ਤੇ ਐ ਜਿੱਦਾਂ ਵੀ ਅੱਗ ਡਿੱਗਣ ਡਈ, ਇੰਨੀ ਜ਼ਿਆਦਾ ਗਰਮੀ।
ਤੇਰਾ ਭਲਾ ਜੇ।
ਅੱਖਾਂ ਨੀ ਖੁੱਲਣ ਡੀਆਂ, ਮੈਂ ਛਬੀਲ ਪੀਤੀ ਦੋ ਵਾਰ।
ਛਬੀਲ ਪੀਤੀ?
ਹੂੰ।
ਨਹਿਰਾਂ ਤੋਂ ਪੀਤੀ ਨਹੀਂ?
ਆਹੋ, ਬਹੁਤ ਇੱਥੇ ਰਾਜ ਵੀ ਲੱਗੀ, ਪਰ ਮੈਂ ਉੱਥੋਂ ਪੀ ਆਈ ਪਿੱਛੋਂ ਹੀ।
ਠੀਕ ਠਾਕ ਰਹੀ ਯਾਤਰਾ?
ਯਾਤਰਾ ਕੀ ਠੀਕ ਰਹਿਣੀ, ਉਹ ਰਸ਼ ਹੀ ਬੜਾ ਸੀ।
ਹੂੰ।
ਲੱਗੇ ਦੇ।
ਮਿਲ ਗਈ ਦਵਾਈ ਹੁਣ? ਕੀ ਆਂਦਾ
ਨਹੀਂ ਮਿਲੀ, ਮਿਲ ਗਈ ਹੁਣ।
ਕੀ ਆਂਦਾ ਡਾਕਟਰ, ਠੀਕ ਹੈ?
ਆਹੋ, ਥੈਰੇਪੀ ਕੀਤੀ ਨਾ ਲੱਤ।
ਅੱਛਾ,
ਹੂੰ।
ਉਹਦਾ ਮਸਲ ਖਿੱਚਿਆ ਗਿਆ, ਉਹਦੀ ਥੈਰੇਪੀ ਕੀਤੀ।
ਹੂੰ।
ਮੰਦੇ ਹਾਲ ਜਾ ਉਹਦੇ।
ਤੇ ਹੋਰ ਬਹੁਤੇ ਜ਼ਿਆਦੇ ਆਉਣ ਲੱਗਿਆ ਤੇ ਹੁਣ ਠੀਕ ਆ।
ਔਖਾ ਇਹ ਤੇ।
ਵਾਟਰ ਕੂਲਰ ਭਰਿਆ ਪਾਣੀ ਦਾ?
ਹਾਂ, ਭਰਿਆ ਵਾ।
ਡਿੱਗੀ ਮੈਂ ਉਤਰਦੀ ਖਲੋਤੀ ਹਾਂ।
ਓਕੇ।
ਕਿੰਨੀਆਂ ਖੁਸ਼ੀਆਂ ਚੜੀਆਂ ਪਾਪਾ ਜੀ ਨੂੰ ਵੇਖ ਕੇ।
ਕੀ ਕਰਦਾ ਈ ਓਏ?
ਕਿਹਾ ਮੈਂ ਸਬਜ਼ੀ ਨਹੀਂ ਕੱਟਣ ਦਿੰਦਾ ਮੰਮਾ ਨੂੰ, ਮੈਂ ਸਾਰਾ ਕੁਝ ਥੱਲੇ ਸੁੱਟੀ ਜਾਣਾ ਚੁੱਕ ਕੇ।
ਸਬਜ਼ੀ ਨਹੀਂ ਕੱਟਣ ਦਿੰਦਾ ਮੰਮਾ ਨੂੰ? ਤੂੰ ਬੜਾ ਖਾ ਬੱਚਾ ਆ ਹੈਂ।
ਨਾ, ਸਾਰਾ ਕੁਝ ਥੱਲੇ ਸੁੱਟੀ ਜਾਂਦੀ।
ਹਾਂਜੀ,
ਲੈ ਹੁਣ ਪਾਪਾ ਚੁੱਕ ਲੈਣਾ।
ਹੁਣ ਥੱਲੇ ਜਾਣਾ ਆ? ਹੁਣ ਥੱਲੇ ਜਾਣਾ ਪਾਪਾ ਕੋਲੇ। ਹਾਂਜੀ ਮੈਡਮ, ਸਬਜ਼ੀਆਂ ਕੱਟੀ ਜਾਂਦੇ ਜੇ?
ਹਾਂਜੀ, ਕੱਦੂ ਬਣਾਉਣ ਲੱਗੇ, ਕੱਦੂ ਖਾਓਗੇ?
ਅੱਛਾ, ਦੂਜੇ ਮੈਡਮ ਉਧਰ ਡਏ।
ਕੱਦੂ ਖਾਓਗੇ ਤੇ ਦਾਲ ਕੱਦੂ ਖਾਓਗੇ?
ਦਾਲ ਕੱਦੂ ਵੇਖਨੇ ਆ, ਕੀ ਖਾਣੇ।
ਨਹੀਂ, ਦਾਲ ਕੱਦੂ ਖਾਓਗੇ, ਕੱਲਾ ਕੱਦੂ ਖਾਓਗੇ?
ਵੇਖ ਲੈਨੇ ਆ।
ਅੱਛਾ, ਮੈਨੂੰ ਲੱਗ ਗਿਆ ਪਤਾ ਤੁਸੀਂ ਕੀ ਖਾਣਾ, ਦੱਸਤਾ ਮੰਮੀ ਨੇ।
ਸੀਸ ਇਧਰ ਦੇਖੋ, ਸੀਸ ਇਧਰ ਦੇਖੋ ਪਾਪਾ ਲੈ। ਕਿੱਥੇ ਜਾਣਾ ਆ?
ਪਰ ਮੈਂ ਆਵਾਜ਼ ਮਾਰੀ ਤੁਹਾਨੂੰ, ਪਰ ਮੈਂ ਤੁਹਾਨੂੰ ਆਵਾਜ਼ ਮਾਰੀ, ਮੈਂ ਕਿਹਾ ਅ, ਸੀਸ ਦੇ ਪਾਪਾ ਆ ਜਾਓ, ਤੇ ਫਿਰ ਹੱਸਦੀ ਸੀ ਕਿੜ ਕਿੜ ਕੇ।
ਥੱਲੇ ਜਾਣਾ ਆ? ਥੱਲੇ ਜਾਣਾ। ਹਾਂ, ਹਵਾ ਪੂਰੀ ਹੈ ਚ ਟੱਬ 'ਚ?
ਨਹੀਂ, ਘੱਟ ਆ ਥੋੜੀ ਜਿਹੀ ਭਰੀ ਏ।
ਭਰ ਲੈਨੇ ਆ। ਉਹ ਟੱਬ ਉਦਣ ਵੀ ਲਿਫਦਾ ਸੀ ਇਹ ਮੈਂ ਜਾਪਦਾ ਜਦੋਂ ਹਨਾ ਪਾਣੀ ਭਰਿਆ।
ਹਵਾ ਭਰਨੀ ਪੈਣੀ ਆ। ਉਧਰ ਪਾਣੀ ਭਰਿਆ ਦੇਖਦਾ ਸੀ ਨਾ ਹੁਣ।
ਹਾਂ, ਆਹੋ, ਇਹ ਸਾਫ਼ ਕਰਨਾ ਪੈਣਾ।
ਆ ਵਿੱਚ ਭੱਬੂ ਜਿਹੇ ਵੜ ਗਏ ਜੇ।
ਹਾਂ, ਇਦਾਂ ਝਾੜ ਲਓ ਚਲੋ।
ਨਹੀਂ, ਉਦਾਂ ਤਾਂ ਮੈਂ ਧੋ ਇਹਨੂੰ ਫੇਰ ਕੱਢੂਗੀ।
ਹਾਂ।
ਕਰਨਾ ਹੀ ਹਵਾ ਪਾ ਕੇ ਪੈਣੀ।
ਹਾਂ ਹਾਂ, ਵਧੀਆ ਵਧੀਆ। ਲੈ ਵੀ ਆ ਹੁਣੇ ਬਿੱਲੂ ਨੇ ਨਾ ਵੇਖਿਆ ਸੱਪ। ਆਹ ਵੇਖੋ, ਦਿਖਣ ਦਿਆ ਜੇ ਮੈਨੂੰ ਦਿਖਣ ਦਿਆ ਹੋਵੇ, ਸਰੀ ਕੱਢਣ ਦਿਆ। ਆਹ ਵੇਖੋ, ਆਹ ਆਵੇ ਅੰਦਰ ਜਾਣ ਦਿਆ। ਇਹ ਸਾਡੀਆਂ ਦੁਕਾਨਾਂ ਦੇ ਨਾਲ ਹੀ ਆ ਬਿਲਕੁਲ। ਆਵੇ ਆਹ ਦੁਕਾਨਾਂ ਆ ਤੇ ਆਹ ਸਪੈਦਾ ਆ। ਇਹ ਗਿਟਾਰਾਂ ਬੜੀਆਂ ਪੈਣ ਦੀਆਂ ਇਹਨੂੰ ਉੜ ਉੜ ਕੇ, ਤੇ ਬਿੱਲੂ ਨੇ ਮੈਨੂੰ ਆਵਾਜ਼ ਮਾਰੀ, ਆਂਦਾ ਸ਼ਾਹ ਭੱਜ ਗਿਆ ਛੇਤੀ। ਗਿਟਾਰ ਨੇ ਉਹਦੇ ਸਿਰ ਤੇ ਮਾਰੀ ਓ।
ਉਹਨੇ ਚੜਨਾ ਵੇਖੀ ਜਾਂਦਾ।
ਓਏ ਹੋਏ। ਮੈਨੂੰ ਯਾਦ ਆ ਬਿੱਲੂ ਦਸ ਫੁੱਟ ਲੰਮਾ ਘੱਟੋ ਘੱਟ
ਹੈਗਾ।
ਲਓ ਵੀ ਆਪਾਂ ਬਣਾਇਆ ਦੇਸੀ ਸਵਿਮਿੰਗ ਪੂਲ ਤੇ ਗਰਮੀ ਬਹੁਤ ਜ਼ਿਆਦੀ ਆ ਤੇ ਅਸੀਂ ਵੀ ਸੀਸ ਦੇ ਬਹਾਨੇ ਲੱਗੇ ਵੜਨ ਹੁਣ। ਵੇਖੋ ਸੀਸ ਨੂੰ ਖੁਸ਼ੀਆਂ, ਵੇਖੋ ਖੁਸ਼ੀਆਂ ਟੱਪਦੀਆਂ।
ਰੋਣ ਇਹ ਰੋਣ ਵੀ ਲੱਗ ਜਾਂਦੇ ਨਿੱਕੇ।
ਅੱਛਾ, ਰੋਣ ਵੀ ਲੱਗ ਜਾਂਦੀ ਆ ਠੰਡੇ ਪਾਣੀ ਕਰਕੇ।
ਠੰਡੇ ਪਾਣੀ ਕਰਕੇ। ਆਹ ਵੇਖੋ।